ਅੱਜ ਅਸੀਂ ਪਟਿਆਲਾ ਸ਼ਹਿਰ ਦੇ ਐਂਟਰਸਟ ਤੇ ਖੜੇ ਹਾਂ ਪਾਰਕ ਹਸਪਤਾਲ ਸਾਹਮਣੇ ਇਸ ਜਗ੍ਹਾ ਤੇ ਅਸੀਂ ਗੋਮਨਿਸਨਾਂ ਪਰਿਆ ਹੋਇਆ ਜਿਵੇਂ ਅੱਜ ਵਾਕਾ ਤੁਸੀਂ ਦੇਖ ਰਹੇ ਹੋ ਇਸ ਪੱਕੇ ਦਾ ਇਹ ਆਲੇ ਦੁਆਲੇ ਜਿੰਨੇ ਜਿੰਨੇ ਬਣਾਏ ਗਏ ਸੀ ਤਾਂ ਕਿਸੇ ਨੂੰ ਪਤਾ ਨਾ ਲੱਗਿਆ ਇਹਦੇ ਅੰਦਰ ਕਿੰਨਾ ਮੇਰੀ ਸਰਕਾਰ ਨੂੰ ਬੇਨਤੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਤਸਕਰੀ ਵਧ ਚੁੱਕੀ ਹੈ ਬਹੁਤ ਜ਼ਿਆਦਾ ਗੋਲ ਹੱਤਿਆ ਹੋ ਰਹੀ ਹੈ ਜਿਹਦਾ ਸੰਤਾਪ ਅੱਜ ਪੰਜਾਬ ਭੁਗਤ ਰਿਹਾ ਜਗਾ ਜਗਾ ਹਾੜ ਆ ਰਹੇ ਆ ਲੋਕ ਡੁੱਬ ਕੇ ਜਾਨਵਰ ਮਰ ਗਏ ਘੁੰਮਾਂ ਦਾ ਨੁਕਸਾਨ ਹੋ ਗਿਆ ਮੱਝਾਂ ਦਾ ਨੁਕਸਾਨ ਹੋ ਗਿਆ ਬਹੁਤ ਵੱਡਾ ਹੈ ਸਭ ਤੋਂ ਵੱਡਾ ਹੈ ਬਹੁਤ ਬੱਚਾ ਦਾ ਘਰੀ ਪਰਵਾਰ ਦਾ ਮੈਂ ਆਪ ਕੋ ਚੰਨ ਬਣੀ ਗੋਮਾਤਾਂ ਨੂੰ ਰਾਜੇ ਮਤਾਵਾ ਕਰਜਾ ਦਿੱਤਾ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਬਹੁਤਿਆਰ ਦਾ ਨਾ ਹੋ ਸਕੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਵੀ ਪ੍ਰੋਟੈਸਟ ਕਰਨਾ ਜਿਸ ਤਰ੍ਹਾਂ ਕਿਸਲੇ 4-5 ਦਿਨ ਪਹਿਲਾਂ ਪਟਿਆਲਾ ਦੇ ਅੰਦਰ ਬਹੁ ਮਾਸ ਪਕੜਿਆ ਗਿਆ ਗੋਹ ਹੱਤਿਆ ਵੀ ਪਟਿਆਲਾ ਦੇ ਅੰਦਰ ਹੋ ਰਹੀ ਹੈ ਪ੍ਰਸ਼ਾਸਨ ਜਲਦੀ ਕਾਰਵਾਈ ਕਰੇ ਤਾਂ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਸਾਰੇ ਸਨਾਤਨ ਗੋਹ ਮਾਤਾ ਵਾਸਤੇ ਇਕੱਠੇ ਹੋਣ ਹੁਣ ਜਿਹੜਾ ਸਾਡਾ ਭਰੋਸਾ ਕੋਈ Hindu ਲੀਡਰਾਂ ਤੇ ਨਹੀਂ ਰਿਹਾ ਗਿਣਤੀ ਦਾ Hindu ਲੀਡਰ ਲੈ ਗਏ ਜਿਹੜਾ ਸਾਡੇ ਨਾਲ ਚੱਲ ਰਹੇ ਹਨ ਬਾਕੀ ਜਿਹੜੇ ਸਾਰੇ ਮੰਤਰ ਕਮੇਟੀਆਂ ਨੂੰ ਬੈਂਤੀਆਂ ਸਾਰੇ ਇੱਕ ਦੂਸਤ ਹੋ ਕੇ ਇਹ ਜਿਹੜਾ ਜੋ ਮੁੱਦਾ ਕਰ ਰਹੇ ਨੇ ਸਰ ਜੀ ਜਿਹੜੇ ਤੱਕ ਪੜੇਗੇ ਤੁਹਾਨੂੰ ਕੀ ਮਾਮਲਾ ਹੈ ਕਰਤਾ ਰੈਫਰੈਂਸ ਨੰਬਰ 112 ਤੋਂ ਕਾਲ ਆਈ ਸੀਗੀ 112 ਤੋਂ ਕਾਲ ਆਈ ਸੀ ਜੇ ਬਸਾ ਵੀ ਜਦੋਂ ਵਰਕੇ ਵੀ ਗਊ ਸੇਵਾ ਦਰਾਲਾ ਨੇ ਵੀ ਇੱਕ ਤੱਕ ਘੇਰਿਆ ਹੋਇਆ ਰ ਜਿਸ ਮੌਕੇ ਤੇ ਪੁੱਛੇ ਗਏ ਸੀਗੇ ਤੇ ਜਾ ਕੇ ਦੇਖਾ ਨਾ ਤੱਕ ਰੁਕਿਆ ਹੋਇਆ ਸੀਗਾ ਜਿਸ ਵੇਲੇ ਚੈੱਕ ਕੀਤਾ 12 ਗਊਆਂ ਚੀ ਇਹ ਜੋਨੂਰ ਮੁਤਾਬਕ ਕਰ ਵੀ ਅਮਲ ਚ ਲਿਆਂਦੀ ਜਾ ਰਹੀ ਹੈ ਪਤਾ ਪਤਾ ਜੀ ਨਹੀਂ ਮੌਕੇ ਤੇ ਡਰਾਈਵਰ ਭੱਜ ਗਿਆ ਸੀਗਾ ਜੀ ਕਿਉਂਕਿ ਸਰ ਦੇ ਜਾਣ ਤੋਂ ਪਹਿਲਾਂ ਉਹਨਾਂ ਨੇ ਵਿਕਾਸ ਕਮੋਰ ਜੀ ਹੈਗੇ ਨੇ ਲੋਕ ਸੇਵਾ ਦੇ ਪ੍ਰਧਾਨ ਜਿਨ੍ਹਾਂ ਨੇ ਟੱਕ ਫੜਿਆ ਹੋਏ ਸੀਗਾ ਜਿਨ੍ਹਾਂ ਦੇ ਬਿਆਨ ਤੇ ਪਰਚਾ ਦਰਜ ਹੋ ਰਿਹਾ ਹੈ ਗੱਡੀ ਕਿੱਥੋਂ ਆੜਿ ਚਿੱਤੇ ਜਾ ਕੇ ਪੁੱਛਿਆ ਗੱਡੀ ਸਰ ਇਹ ਰਾਜਪੁਰਿਆ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਪਿੱਛੇ ਲੱਗੇ ਹੋਏ ਸੀ ਉਹਨਾਂ ਦੇ ਤੇ ਉਹਨਾਂ ਨੇ ਹੀ ਰੁਕੀ ਹੋਈ ਸੀ ਗੱਡੀ ਕੀ ਕਰਵੇ ਕਰ ਕਰਵਾਈ ਜੋ ਨੂਨ ਮੁਤਾਬਕ ਕਾਰਵਾਈ ਹੋ ਰਹੀ ਹੈ ਜਾਂ ਮੇਚਹੰਦੀ ਆਦੀ ਪੱਟਕ ਫਜਾ ਦੇ